ਮਿੱਤਰੋ, ਜਗਰੂਪ ਬਾਠ ਵਾਲਾ 5630 ਨਿਕਲਿਆ ਆ। ਹੁਣ ਪਤਾ ਲੱਗੂ ਦੋਵਾਂ ਝੋਟਿਆਂ ਦਾ। ਪਾਸੇ ਰਹੋ, ਗਿੱਟਾ ਗੁੱਟਾ ਛਿੱਲਿਆ ਜਾਂਦਾ ਹੁੰਦਾ। ਕਿਉਂ? ਓ ਪਿੱਛੇ ਹੋ ਜਾ ਮਾੜਾ ਜਿਹਾ ਯਾਰ। ਓ ਬਾਈ, ਮਾੜਾ ਮਾੜਾ ਪਿੱਛੇ ਹੋ ਜਾਓ। ਓ ਪਿੱਛੇ ਹੋ ਜਾ ਬਾਈ, ਪਿੱਛੇ ਮਾੜਾ ਮਾੜਾ ਯਾਰ, ਪਿੱਛੇ ਹੋ ਜਾਓ। ਜਗਰੂਪ, ਵਲੌਗ ਬਣਾਉਂਦਾ ਮੈਂ, ਤੈਨੂੰ ਭੇਜੂ ਸਾਰੇ, ਚੰਗਾ ਮੇਰੇ ਬਾਰੇ ਤੂੰ। ਓਏ। ਹਾਂ, ਝੋਟੇ ਆ। ਹਾਂ, ਕੀ ਕਹਿੰਦਾ? ਆਪਣੇ ਝੋਟੇ ਤੋਂ ਤਾਂ ਊਈਂ ਡਰ ਜਾਂਦੇ। ਬਾਠ, ਆਪਣੇ ਝੋਟੇ ਤੋਂ ਕਾਹਤੋਂ ਡਰਦੇ ਆ? ਵਹਿੰਦੇ ਹੀ ਆ ਜਾਂਦੇ ਆ ਨਾ। ਦੇਖੋ ਬਈ ਨਜ਼ਾਰਾ ਭਰਾਵਾਂ ਦਾ ਆਪਣਿਆਂ ਦਾ। ਟਰੈਕਟਰ ਕੱਢਣ ਲੱਗੇ ਸੀਗੇ, ਬਾਬੇ ਆ ਗਏ, ਮਾੜਾ ਕੰਮ ਹੋ ਚੱਲਿਆ ਸੀ, ਵਿਗੜ ਚੱਲੇ। ਆਹ ਵੇਖੋ, ਕਿਉਂ ਖਿੱਲਰਦੇ ਮੂਲੀਆਂ ਵਾਂਗੂ। ਤੇ ਭਰਾ ਆਪਣਾ, ਉਹ ਅੱਧਾ ਘੰਟਾ ਰੁਕ ਜਾ, ਫੇਰ ਘੁਮਾਵਾਂਗੇ। ਲੋ ਵੀ ਮਿੱਤਰੋ, ਰਾਹ 'ਚ ਬਾਹਲਾ, ਝੋਟੇ ਆਪਣੇ ਜਮਾਂ ਤਿਆਰ ਖੜੇ ਆ, ਕੰਮ ਚੱਲਣ ਵਾਲਾ ਵਾ। ਅਜੇ ਅਸੀਂ ਥੋੜਾ ਜਿਹਾ ਅੱਜ ਵਲੌਗ ਲੇਟ ਸ਼ੁਰੂ ਕੀਤਾ, ਬਿਮਾਰ ਕਰਕੇ ਗਲ ਗੁਲ ਬੈਠਾ। ਮਾਹੌਲ ਵਿਖਾਉਂਦੇ ਤੁਹਾਨੂੰ ਪੂਰਾ ਬੰਦਾ। ਬੰਦੇ ਸਾਡੇ ਹੋ ਗਏ ਸੀ ਗਰਮ, ਥੋੜਾ ਜਿਹਾ ਕੰਮ ਗਲਤ ਆ। ਕੀ ਕਹਿਣਾ? ਚੱਲੂਗਾ, ਚੱਲੂਗਾ ਕਿ ਚਲਾਇਆ ਨਹੀਂ? ਹੋ ਤਾਂ ਹੋ ਚੱਲਿਆ ਹੀ, ਜੇ ਮੈਂ ਨਾ ਮੂਹਰੇ ਆਉਂਦਾ। ਇੱਕ ਤਾਂ ਜ਼ੋਰ ਚੱਲ ਹੈਂ? ਰੁਮਾਲ? ਰੁਮਾਲ ਹੋਊਗਾ ਮੇਰੇ ਕੋਲ। ਰੁਮਾਲ ਹੈਗਾ? ਕੱਟਣਾ ਪੈਣਾ ਇੰਨਾ।
ਉਹ ਸਾਈਡ ਤੇ ਬੰਨ੍ਹਣਾ ਯਾਰ, ਸਾਈਡ ਹੋਰ ਤਰ੍ਹਾਂ ਲੱਗਦਾ ਹੈ।
ਲੱਭ ਲੈਂਦੇ। ਲਓ ਵੀ ਮਿੱਤਰੋ, ਸਾਹਮਣੇ ਤੁਹਾਨੂੰ ਉਹ ਜੀ ਮਿੱਤਰੋ, ਕਹਿੰਦੇ ਬੰਦੇ ਸਾਰੇ ਉਡੀਕ ਚ ਆਪਣੇ। ਹਾਂ ਬਈ, ਆਉਂਦਾ ਨਜ਼ਾਰਾ? ਆਪਣੇ ਟਰੈਕਟਰ ਕਾਹਤੋਂ ਮੋੜਤਾ ਸੀ?
ਟਰੈਕਟਰ ਬਾਬੇ ਕਹਿੰਦੇ ਵੀ ਨਹੀਂ ਯਾਰ।
ਬਾਬੇ ਨਹੀਂ, ਦਬਾਅ ਥੋੜਾ ਜਿਹਾ ਝੋਟੇ ਦਾ ਕਿ ਨਹੀਂ ਬਾਈ? ਆਉਂਦਾ ਨਜ਼ਾਰਾ ਕਿ ਨਹੀਂ? ਰੁਕ ਜਾ, ਉਹ ਸਾਡਾ ਬੰਦਾ ਇੱਧਰ ਖੜਾ, ਕੁੜੀ ਆ, ਉਹੀ ਲੱਗਦਾ ਏ।
ਨਹੀਂ ਲੱਗਦਾ।
ਸੂਬੇ ਵਾਲਾ ਸਰਹੰਦ। ਸੂਬਾ ਸਿੰਘ ਜਿਹੜਾ ਮਾਰਿਆ, ਓਏ।
ਚੱਕ ਦੋ ਐਵੇਂ ਪੰਪ, ਪੰਪ ਨਾ ਦੋ ਪੰਪ ਟਕਾ ਕੇ।
ਪੰਪ ਵਾਲਾ ਕਹਿਣਾ ਹੈ ਓਏ। ਨਿਹੰਗ ਨੂੰ ਬੁਲਾਵਾ ਦਵੋ, ਹੁਣ ਆਵੇ।
ਹਾਂ, ਉਹ ਨਹੀਂ ਨਹੀਂ, ਉਹ ਸਾਲੇ ਆਪਣੇ ਟਰੈਕਟਰ ਵਾਰੀ ਹੁੰਦੇ ਆ।
ਉਹਦੇ ਕਹੇ ਪੰਪ ਬਹੁਤ ਕੁੱਤੀ ਚੀਜ਼ ਆ।
ਹਾਂ, ਰੁਕ ਜਾ। ਆ 5600 ਝੋਟਾ ਅੱਜ ਪਰਕੂ ਲੱਕੀ ਵਾਲਾ ਡਾਇਨਾਸੌਰ। ਹਾਂ ਵੀ, ਕਿਹੜੀਆਂ ਸੋਚਾਂ ਚ ਪਿਆ ਹੈਂ?
ਤੁਹਾਡਾ ਟਰੈਕਟਰ ਹੀ ਵੇਖਣਾ ਆ।
ਉਹ ਹਮਨੇ ਅਜੇ ਅੱਧਾ ਘੰਟਾ ਰੁਕ ਜਾ। ਉਹ ਖੜਾ ਨਾ ਡਰਾਈਵਰ, ਹਜੇ ਹਜੇ ਗਰਮ ਹੋਇਆ। ਓਏ ਓਏ, ਹਜੇ ਡਰਾਈਵਰ ਦੀ ਸੂਈ ਚੱਕੀ ਆ, ਰੁਕ ਜਾਓ, ਠੰਡਾ ਹੋ ਲੈਣ ਦੋ, ਠੰਡਾ ਹੋ ਕੇ ਵਿਖਾਉਂਦੇ ਆ। ਦੇਖੋ ਬਈ ਮਹਾਰਾਜ ਦੇ, ਹਜੇ ਕਹਿੰਦੇ ਪੰਜਾਬ ਬਾਹਰ ਉੱਡ ਗਿਆ।
ਸਾਰਾ ਪੰਜਾਬ ਤਾਂ ਇੱਥੇ ਫਿਰਦਾ ਉਹਦੇ ਕਹਿਣਾ।
ਪਰ ਇੱਕ ਗੱਲ ਆ ਯਾਰ, ਹੁਣ ਹਟਾਈ ਜਾਂਦੇ ਹੜ੍ਹਾਂ 'ਚ ਇਹੀ ਝੋਟੇ ਬੁੱਕੇ ਆਪਣੇ, ਖੜੀ ਕੋਈ ਮੈਂ ਗੱਡੀ ਕੋਈ ਹੋਰ। ਟਰੈਟ ਟਰੈਟ ਹੋਇਆ ਪਿਆ ਟਰੈਟ ਅੱਜ। ਯਾਰ ਮੇਰੇ ਭੂਰੀ ਵਾਲੇ ਹੀ ਫਿਰਦੇ। ਠੰਡ ਲੱਗਦੀ, ਠੰਡ ਸਾਡੇ ਬੰਦੇ ਵੀ ਠੰਡ ਲੱਗੀ ਜਾਂਦੀ ਆ।
ਬੰਦੇ ਤੇ ਬੰਦਾ ਠਾਹ, ਬੰਦਾ ਠਾਹ, ਬੰਦਾ ਠਾਹ ਹੋਈ ਪਈ ਆ।
ਲੋ ਵੀ ਮਿੱਤਰੋ, ਸਾਡਾ ਯਾਰ ਲੱਕੀ, ਲੱਕੀ ਕਾਹਦਾ ਰੌਲਾ ਪੈ ਗਿਆ ਹੈ? ਇੱਧਰ ਜਵਾਕਾਂ ਨੂੰ ਨੰਬਰ ਨਹੀਂ ਦਿੰਦਾ। ਹੋ ਠੀਕ ਆ ਜਾਨੇ? ਹੈਪੀ ਠੀਕ ਆ? ਢਿੱਲਾ ਲੱਗਦਾ ਅੱਜ। ਆਲਿਆ ਉਹ ਚੱਕਰ ਪੈ ਗਿਆ, ਮਹਾ ਛੜਾਇਆ ਕੰਮ, ਟ੍ਰੈਫਿਕ ਹੋਇਆ ਪਿਆ ਕੰਮ। 2 ਵਜੇ ਕਾਹਦਾ ਰੌਲਾ ਪੈ ਗਿਆ ਯਾਰ? ਉਹ ਬਾਈ ਨੈਟ ਚੱਲਣਾ ਹੀ ਨਹੀਂ। ਨੰਬਰ ਲੈਣਾ, ਨੰਬਰ ਲੈਣਾ। ਉਹ ਨੰਬਰ ਮੇਰਾ ਦੇ ਦੇ, ਮੇਰਾ ਦੇ ਦੇ, ਇਕੱਠੇ ਤਾਂ ਹੁੰਦੇ ਬਈ। ਜੋ ਮਰਜ਼ੀ ਫੋਨ ਲਾ ਲਈ, ਮੈਂ ਇਕੱਠੇ ਹੀ ਹੁੰਦਾ। 98778 ਇਹ ਬਲੌਗ ਚ ਆ ਜਾਣਾ, ਭਰ ਲਾ। 98 ਜਾਂ ਹੀ ਭਰ ਦੇਣਾ, ਖੜ ਜਾ, ਬੋਲ ਕੇ ਵੀ ਆਈ ਜਾਣਾ। ਲੈ ਬਈ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ ਭਰਾ। ਬਾਈ ਜੋ ਮਰਜ਼ੀ ਫੋਨ ਲਾ ਲਈ, ਮਿਸ ਕਾਲ ਹਜੇ ਰੋਕ ਕੇ ਮਾਰੀ, ਬਲੌਗ ਬੰਦ ਹੈ।
ਲੱਕੀ ਵੀਰੇ।
ਓਏ ਅਸੀਂ ਇਕੱਠੇ ਹੀ ਹੁੰਦੇ, ਉਹਦਾ ਫੋਨ ਬੰਦ ਹੁੰਦਾ ਬਾਹਲਾ, ਕਿਉਂਕਿ ਤੰਗ ਬੜਾ ਕਰਦੇ ਫੋਨ ਲਾ ਲਾ ਕਈ ਯਾਰ। ਸਾਰੇ ਨੰਬਰ ਬੰਦ ਕੀਤੇ ਆ। ਅਸੀਂ ਇਕੱਠੇ ਹੀ ਹੁੰਦੇ, ਮਰਜ਼ੀ ਫੋਨ ਲਾ ਲਈ, ਕੰਮ ਹੋਇਆ। ਕਿਹੜਾ ਪਿੰਡ ਆਪਣਾ ਭਰਾ?
ਆਪਣਾ ਬਰਨਾਲਾ।
ਬਰਨਾਲਾ।
ਅਸੀਂ ਫਤਿਹਗੜ੍ਹ ਚੂੜੀਆਂ, ਅੰਮ੍ਰਿਤਸਰ।
ਫਤਿਹਗੜ੍ਹ ਚੂੜੀਆਂ, ਠੀਕ ਆ, ਠੀਕ ਆ ਬਾਈ। ਆਈ ਇਕੱਠੇ।
ਸੁਲਤਾਨ 315।
ਬੇਲੀ ਆਪਣਾ।
ਹਾਂ, ਉਹਦੇ ਪਿੰਡ ਦੇ ਆ। ਚਾਚਾ ਉੱਧਰ ਚਲ ਗਿਆ ਵਾ।
ਹੈਂ? ਚਾਚੇ ਨੂੰ ਮਿਲਣਾ ਯਾਰ, ਕਿੱਥੇ ਆ ਹੈਪੀ? ਓਏ ਹੈਪੀ, ਓਏ ਚਾਚਾ, ਚਾਚਾ, ਆਹ ਕੰਮ ਨਹੀਂ ਕਰਨਾ, ਇਹਨੇ ਮੰਨ ਹੀ ਜਾਣਾ। ਮੈਨੂੰ ਪਤਾ ਪਹਿਲਾਂ ਇੰਜ ਇੰਜ ਕਰਦੀ ਆ।
ਲੋ ਵੀ ਮਿੱਤਰੋ ਕੰਮ। ਓ ਬਾਈ, ਕਿਹੜਾ ਪਿੰਡ ਆਪਣਾ? ਯਾਰਾ ਚੋਰੀ ਬਹਿ ਗਿਆ ਆ ਕੇ, ਪਤਾ ਹੀ ਨਹੀਂ ਲੱਗਿਆ। ਹੈਂ?
ਕਦੋਂ ਜਾਣਗਾ ਵੀਡੀਓ?
ਹੈਂ?
ਇਹ ਵੀਡੀਓ ਕਿਹੜੇ ਬਲਾਗ ਤੇ?
ਆਪਣਾ ਬਈ ਬਰਾੜ PB 29।
PB 29 ਵਾਲੇ?
ਹਾਂ, ਇੱਕ ਹੈਗਾ ਬਰਾੜ ਝੋਟੇ, ਮੋਗੇ ਵਾਲੇ ਝੋਟੇ, ਮੋਗੇ ਵਾਲੇ ਝੋਟੇ ਭਰ ਲਈ।
ਮੋਗੇ ਵਾਲੇ ਝੋਟੇ, ਉੱਥੇ ਆਊਗੀ ਵੀਡੀਓ।
ਸਾਰੀਆਂ ਉੱਥੇ ਹੀ ਹੁੰਦੀਆਂ ਬਈ। ਓਕੇ ਬ੍ਰੋ, ਧੰਨਵਾਦ। ਉਹ ਠੰਡ ਲੱਗਦੀ ਮੇਰੇ ਯਾਰ ਨੂੰ, ਮੈਨੂੰ ਲੱਗਦਾ ਨਾ ਠੰਡ ਹੋ ਗਈ ਆ। ਸਹੀ ਆ, ਮੀਂਹ ਪੈ ਗਿਆ ਵਾਹਵਾ। ਕਿਹੜਾ ਪਿੰਡ ਆਪਣਾ? ਗੁਰਦਾਸਪੁਰ ਆ। ਉਧਰ ਆਪਾਂ ਨਹੀਂ ਆਏ ਜਿੱਧਰ ਤੁਹਾਡੇ ਵੀ ਆਏ। ਅਸੀਂ ਅੰਦਰ ਨਹੀਂ ਦੋ ਤਿੰਨ ਦਿਨ ਸੇਵਾ ਲੈ ਕੇ ਆਏ ਮੋਗਿਓਂ। ਜਿਹੜਾ ਅਜਨਾਲੇ ਤੋਂ ਗਾਂਹ ਨੂੰ ਨਹੀਂ ਜਾਂਦਾ, ਜਿੱਥੇ ਪਾਣੀ ਖੜੀ ਹੈ ਅਜਨਾਲੇ ਮੇਨ, ਉੱਥੋਂ ਪਿੰਡਾਂ ਲਈ ਨੂੰ ਗਏ ਸੀ ਲੈ ਕੇ। ਪਾਣੀ ਵਾਹਵਾ ਸੀ ਉਦੋਂ। ਬਲੌਗ ਬਲੂਗ ਨਹੀਂ ਬਣਾਏ ਉਦੋਂ ਯਾਰ, ਫੋਨ ਫਾਨ ਬੰਦ ਸੀ ਉੱਥੇ।
ਬਲੌਗ ਬਣਾਉਂਦਾ?
ਹੈਂ?
ਬਲੌਗ।
ਹਾਂ ਵੀ ਬਲੌਗ ਹੀ ਬਣੀ ਜਾਂਦਾ। ਸੈੱਟ ਆ। ਕੀ ਕਹਿਣਾ ਚਾਹੋਗੇ? ਰੁਮਾਲ ਲੈਣਾ? ਰੁਮਾਲ ਹੈਗਾ ਤਾਂ ਦੋ ਯਾਰ ਸਾਡੇ ਬੰਦੇ ਨੂੰ। ਲੈ। ਪੁੱਛ ਦਿਓ ਯਾਰ, ਰੁਮਾਲ ਹੈਗਾ। ਉਹ ਵੀ ਆਏ ਨੇ ਘਰੋਂ ਸੁੱਤੇ ਪਏ ਉੱਠ ਕੇ ਮੇਲਾ ਵੇਖਣ ਬੰਦੇ।
ਰੁਮਾਲ ਨਹੀਂ ਹੈਗਾ, ਜੇ ਪੈਸਾ ਲੈਣਾ ਤਾਂ ਪੈਸੇ ਦੇ ਦੇ।
ਨਹੀਂ, ਪੈਸੇ ਤਾਂ ਵਾਧੂ ਆ, ਲੈ। ਪੈਸੇ ਤਾਂ ਸਾਥੋਂ ਲੈ ਜਾ। ਹਾਂ, ਰੁਮਾਲ ਹੀ ਲਿਆ ਦੇ, ਕਿਤੇ ਲੱਭਦਾ ਤਾਂ। ਦਈਏ ਪੈਸੇ? ਇੱਥੋਂ ਪੁੱਛ ਲੈ ਕਿਸੇ ਕੋਲੋਂ। ਲਓ ਵੀ, ਸਾਡੇ ਬੰਦੇ ਦਾ ਰੁਮਾਲ ਦਾ ਨਾਂ ਲੈ ਗਿਆ। ਆ ਰਿਹਾ ਪਰਨਾ ਬਈ, ਇਹ ਦੇਣਾ ਨਹੀਂ, ਇਹ ਦੇਣਾ ਨਹੀਂ। ਇਹ ਬਾਬਿਆਂ ਨੇ ਸਪੈਸ਼ਲ ਦਿੱਤਾ। ਘਾਟਾ ਖਾਏਗਾ ਜੇ ਤੈਨੂੰ ਦੇਤਾ। ਆਇਆ ਲਾਲਾ। ਓ ਬਾਈ, ਕਿਸੇ ਕੋਲ ਰੁਮਾਲ ਹੈਗਾ, ਦੇ ਦੋ ਯਾਰ, ਸਾਡਾ ਬੰਦਾ ਘਰੋਂ ਸੁੱਤਾ ਪਿਆ ਉੱਠ ਕੇ ਆ ਗਿਆ। ਤੂੰ ਆਏ ਘਰੇ ਟੈਂਟ ਲਾਉਣੇ। ਆਵਾਜ਼ ਪੈ ਗਈ ਆ। ਰੁਮਾਲ ਹੈਗਾ ਯਾਰ, ਰੁਮਾਲ, ਰੁਮਾਲ ਹੈਗਾ ਤਾਂ ਦੋ ਯਾਰ। ਹੈਗਾ ਰੁਮਾਲ? ਦੇਈਂ ਯਾਰ ਬਾਈ। ਲੈ, ਧੰਨਵਾਦ ਭਰਾ ਬਹੁਤ ਬਹੁਤ ਯਾਰ ਤੇਰਾ। ਹੱਥ ਤੋਂ ਆ ਵੇਲਾ, ਇਹੋ ਜਿਹੇ ਯਾਰ ਚਾਹੀਦੇ ਸਾਲਾ, ਮੰਗ ਮੰਗ ਚੀਜ਼ਾਂ ਦੇ ਨੇ ਤੁਹਾਨੂੰ, ਥੂ ਆ ਤੁਹਾਡੇ ਤੇ। ਧੰਨਵਾਦ ਬਾਈ ਬਹੁਤ ਬਹੁਤ ਯਾਰ। ਡੇਢ ਘੰਟਾ ਰੁਕ ਜਾਓ, ਤੁਹਾਨੂੰ ਵਿਖਾਉਂਦੇ ਆ, ਪਰ ਕਰਦੇ ਖੁਸ਼। ਚੱਲੂਗਾ ਕੰਮ ਬਈ। ਪਰਨਾ ਲੈ ਲਿਆ ਮੇਰੇ ਯਾਰ ਨੇ। ਓਏ, ਓ ਠੰਡ ਲੱਗਦੀ ਆ। ਲੋ ਬਈ, ਜੌਂਡੀਅਰ ਹੋ ਕੇ ਤਿਆਰ ਆ। ਕੈਮਰਾ ਬੜਾ ਸਾਫ਼ ਕਰ ਲੈਂਦੇ।
ਕੰਮ ਹੈਗਾ ਪੂਰਾ ਓਕੇ। ਮੁੰਡੇ ਹੋਏ ਖੁਸ਼, ਆਸੇ ਪਾਸੇ ਪਾ ਲਿਆ ਘੇਰਾ। ਖੁਸ਼ ਆ? ਓਏ ਮਿਲ ਗਿਆ ਰੁਮਾਲ ਓਏ। ਸੈੱਟ ਆ, ਰੁਮਾਲ ਮਿਲ ਗਿਆ, ਵਾਲ ਸਹੀ ਕਰ। ਲੋ ਵੀ ਟਰੈਕਟਰ ਤੋਰ ਕੇ ਜਾਂਦੇ ਗਾਂਹ ਕੇ ਬੰਦੇ। ਤੁਰ ਪਏ ਆਪਣਾ ਝੋਟਾ ਲੈ ਕੇ ਗੇੜਾ ਕੱਢਣ। ਹਾਂ ਬਈ, ਕੀ ਕਹਿੰਦਾ? ਸੈੱਟ ਆ? ਹਾਂ ਵੀ ਮਿੱਤਰੋ, ਖੁਸ਼ ਆ?
ਘੁਮਾਉਣੇ ਨਹੀਂ ਚੱਕੇ, ਚੱਕੇ ਨਹੀਂ ਘੁਮਾਉਣੇ।
ਘੁਮਾਉਂਦੇ ਰੁਕ ਜਾ ਜੇ। ਚੱਕੇ ਵੀ ਘੁਮਾਵਾਂਗੇ ਪਹਿਲਾਂ। ਪਹਿਲਾਂ ਆਪ ਘੁਮਾ ਲਈਏ। ਵੇਲ ਕਰਾਓ ਮਾੜੀ ਜੀ, ਫੇਰ ਘੁਮਾਉਂਦੇ ਆ।
ਰਾਜੇ ਵੀਰ ਹੋਣੀ ਚਲ ਗਏ ਆ।
ਇੱਥੇ ਹੀ ਆ ਸਾਰੇ। ਖੁਸ਼ ਆ ਪੂਰੇ? ਸਹੀ ਆ ਯਾਰ। ਬੰਦੇ ਬਈ ਸਾਡੇ ਆ ਖੜੇ। ਓਏ ਰੱਬ ਦੇ ਆਸਰੇ ਹੀ ਖੜਾ, ਉੱਤੇ ਹੀ ਦੀਂਹਦਾ, ਤਾਰੇ ਹੀ ਦੀਂਹਦੇ ਇਕੱਲੇ, ਬੰਦੇ ਤਾਂ ਨਹੀਂ ਦੀਂਹਦੇ। ਨਹੀਂ ਨਹੀਂ, ਇੱਥੇ ਹੀ ਆ। ਗੇੜਾ ਲਾਉਣ ਚੱਲੇ। ਹਾਂ ਹਾਂ, ਗੇੜਾ ਕੱਢ ਕੇ ਵੇਖ ਲੈ ਕੇ ਤਾਂ ਤੂੰ ਵੇਖ ਕੇ ਚਲਾਉਂਦੇ। ਆਹ ਬੰਦਾ ਬਈ ਧਿਆਨ ਨਾਲ ਵੇਖ ਲਿਓ ਸਾਡਾ, ਇਹ ਚਾਰ ਪੰਜ ਵਾਰੀ ਮੂਹਰੇ ਆ ਗਿਆ। ਚੈਨਲ ਸਬਸਕ੍ਰਾਈਬਰ ਕਰ ਲਈ। ਰੀਲ ਬਣ ਗਈ। ਖੁਸ਼ ਆ ਨਜ਼ਾਰਾ? ਇਹ ਗੱਲਾਂ ਪੰਜਾਬ 'ਚ ਹੀ ਆਉਣੀਆਂ। ਮਗਰ ਵੀ ਖੜੇ ਆ। ਚਾਚਾ ਯਾਰਾ।
ਚਾਚੇ ਨੇ ਲੱਤਾਂ ਫੜੀਆਂ, ਫੇਰ ਚੱਕੂਗਾ ਵੀ।
ਹਾਂ, ਚਾਚਾ ਲੱਤਾਂ ਫੜੀ।
ਨਹੀਂ ਨਹੀਂ, ਚਾਚਾ ਚੱਕੂਗਾ, ਚਾਚਾ ਫੜੂ।
ਚਾਚਾ ਨਹੀਂ ਡਿੱਗਣ ਦਿੰਦੇ। ਕਿਉਂ? ਪੈਂਦੇ ਪਟਾਕੇ। ਨਾਲੇ ਮੈਨੂੰ ਬਾਹਰ ਨਹੀਂ ਕੱਢਦਾ। ਆਉਂਦਾ ਨਜ਼ਾਰਾ ਮੁੰਡਿਓ? ਗਾਲ ਨਹੀਂ ਕੱਢਣੀ। ਉਹ ਮੁੰਡਿਆ ਪੱਗ ਨਾ ਲਾਹ ਦੀਂ।
ਓਏ ਲੱਤਾਂ ਨੂੰ ਰੱਖਣ ਦੇ ਓਏ, ਟਾਇਰ ਚੜ ਜਾਣੀ ਆ। ਹੋਰ।
ਉਹ ਇੱਧਰ ਇਹ ਆ।
ਆਏ ਹਾਏ, ਨਹੀਂ ਜਾਣਾ ਕੋਈ, ਬਹਿ ਜਾ ਓ ਬਹਿ ਜਾ। ਐਤਾ ਅਗਲਾ ਦਾ 71 72 ਝੋਟੇ ਆ ਖੜਾ ਫੋਨ ਐਮਐਸਟੀ ਆਪਣਾ ਯਾਰ। ਆ ਵੇ ਮੁੰਡਿਓ, ਛੱਡੋ ਚ ਕਰ ਇੱਕ ਅੱਧਾ। ਠੀਕ ਆ, ਆਉਂਦਾ ਨਹੀਂ ਯਾਰ।
ਓਏ ਆਪਣਾ ਹੀ ਆ ਓਏ, ਓਏ ਆਪਣਾ ਹੀ ਆ।
ਜਾਮ ਲੱਗ ਗਿਆ ਮਿੱਤਰੋ,
ਬਹਿ ਗਿਆ।
ਖਰਾਬ ਬੰਦੇ ਸਾਡੇ ਲੈਣੇ ਉੱਤੇ ਮੀਂਹ ਪਈ ਜਾਂਦਾ ਆ। ਬਈ ਕੀ ਕਹਿੰਦਾ, ਲੜਾਉਣੇ ਟਰੈਕਟਰ ਮੂੰਹ ਤੇ ਪਰਨ ਉਹ ਦੇ ਦੋ। ਹਾਂ ਤੂੰ ਵੀ ਪੱਲੀ ਲਿਆਈਏ
ਉਹ ਇੱਥੇ ਕੋਈ ਦੀਂਦਾ ਨਹੀਂਗਾ। ਤੂੰ ਟਰੈਕਟਰ ਭਜਾਉਣ ਦੀ ਗੱਲ ਕੀਤੀ, ਇੱਥੇ ਸਾਨੂੰ ਆਦੀ ਪਈ ਆ ਹਲੇ।
ਆ ਮਿੱਤਰੋ।
ਹਲੇ ਆਪ ਦਾ ਹੀ ਮਾਹੌਲ ਚਾਲ ਬਣਿਆ ਪਿਆ ਵਾ।
ਫੋਨ ਵੀ ਭਿੱਜੂ ਮੇਰੇ ਹਿਸਾਬ ਨਾਲ।
ਭੱਜਣੇ ਕੀ ਆ, ਹੋ ਹੀ ਗਿਆ ਕੰਮ ਗਿੱਲਾ ਏ। ਓ ਦੇ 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 ਦੇ।
ਲਓ ਵੀ ਮਿੱਤਰੋ, ਝੋਟਾ ਲਾਉਣਾ ਉਹ ਤੇ ਆਪਣਾ ਮੀਂਹ ਆ ਗਿਆ ਜ਼ਿਆਦੇ। ਜੀਪਾਂ ਉਹ ਜੀਪ 'ਚ ਬਹਿ ਗਏ, ਕੰਮ ਹੋ ਗਿਆ ਖਰਾਬ। ਬੰਦੇ ਸਾਡੇ ਸਾਰੇ ਇੱਥੇ ਖੜ ਗਏ ਆ ਕੇ, ਕੰਮ ਮੀਂਹੋਂ ਮੀਂਹ ਹੋਇਆ ਪਿਆ। ਮਿੱਤਰੋ, ਮੀਂਹ ਜਾਂ ਹਟ, ਝੋਟਾ ਲਿਆ ਕੱਢ ਆਪਾਂ, ਮਗਰ ਲੱਗ ਗਿਆ ਜਾਂ ਫੇਰ ਚੱਲਦੇ ਗੇੜੀ ਗੂੜ ਤੇ ਵੇਹਣੇ ਆ ਕੀ ਬਣਦਾ। ਓ ਬਹਿ ਜਾ,
ਗਾਂਹ ਨੂੰ ਆਜੋ, ਗੱਡੀ ਲੈ ਕੇ ਲੰਗਰ ਤੇ ਰੋਕ। ਗਾਂਹ ਆਜੋ ਤਾਂ ਗੱਡੀ ਲੈ ਆਓ, ਭਾਵੇਂ ਕੱਢ ਲਿਆਓ।
ਚੱਲੀਏ ਜੀ ਬੇਣੇ ਮਾਹੌਲ ਕੇ ਪਈ ਜਾਂਦਾ ਬਾਹਰ ਬਾਪੂ।
ਆ ਰਹੇ ਫਿਰਦੇ।
ਕਿੱਥੇ ਬੰਦੇ ਆਪਣੇ?
ਆ ਪਿਆ ਦੇ ਆਇਆ, ਚੱਲੀਏ ਹੁਣ ਤਾਂ ਲਿਬੜੇ ਰਹਿਣ ਦੇ। ਕਾਹਤੋਂ ਨੂੰ ਗਿੱਲਿਆ ਹੋਈ ਜਾਂਦਾ, ਉਹਨੇ ਫੇਲ ਵੇਟ ਤੇਰਾ ਜਿੱਤੇ ਬਹਿਣਾ ਆ।
ਫੇਰ ਲਿਬੜ ਹੁਣ ਗਾਂਹ ਨੂੰ ਜਾਣਾ ਤੁਸੀਂ। ਓਏ ਜਾਨੇ, ਲਵ you, ਇੱਥੇ ਹੀ ਮਿਲਦੇ ਆ। ਖਿੱਚ ਕੇ ਰੱਖ ਜੋਰਾ। ਆਓ ਆ ਗਿਆ ਝੋਟਾ ਆਪਣਾ। ਲਓ ਵੀ ਮਿੱਤਰਾ, ਓਏ ਲਓ ਵੀ ਮਿੱਤਰੋ, ਕਿਉਂ ਮੀਂਹ ਚ ਕਹਿੰਦੇ ਆ ਮਾਂ ਖਾਈ ਜਾਂਦੇ ਯਾਰ ਮੇਰੇ ਕੈਮਰੇ ਤੇ ਬੜਾ ਪਾਣੀ ਪੈ ਜਾਂਦਾ। ਸ਼ੰਮੀ ਉਹਨਾਂ ਕੋਲੇ ਚੱਲਦੇ ਆ। ਆਪਣੇ ਭਰਾ ਦਾ। ਓਏ ਛੋਰਾ ਖਿੱਚ ਕੇ, ਓਏ ਨਾਂਗਾ ਤੇਰੇ, ਰੁਕ ਜਾ। ਉਹ ਲਾਤਾ ਝੋਟਾ। ਉਹ ਆ ਗਿਆ ਓਏ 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 ਓਏ, ਆਂਦਾ ਨੀ ਯਾਰਾ। ਯਾ ਕਬਰਾ ਆਪਣੇ ਆ ਗਿਆ। ਖਿੱਚ ਕੇ ਰੱਖ, ਖਿੱਚ ਕੇ। ਆ ਗੱਡੀ ਆ। ਦੇਖ ਕਿਉਂ ਇਹ ਆ ਝੋਟੇ ਬੁੱਕਦੇ ਇੱਥੇ ਆਪਣੇ ਭਰਾਵਾਂ ਦੇ। ਕਿਉਂ ਕੀ ਕਹਿੰਦਾ? ਬਾਹਰ ਬਾਹਲੀ ਆਈ ਮੀਂਹ ਚ ਆਪਣਾ ਬਈ ਫੋਨ ਵੀ ਮੇਰੇ ਦਾ ਕੰਮ ਹੋਊਗਾ। ਗਿੱਲਾ ਹੋ ਗਿਆ ਸਾਰਾ, ਟਰੈਕਟਰ ਉੱਠ ਕੇ ਦੂਰ। ਕਿਉਂ ਕਿਉਂ ਵੇਖ ਆਪਣੇ ਝੋਟੇ ਵੀ ਖੜੇ। ਅੱਗੇ ਚੱਲਦੇ ਨੇ, ਕੀ ਬਣਦਾ ਇਹ ਕਾਕੇ ਬਹਿਣਗੇ ਮੀਂਹ ਚ। ਗਾਂਹ ਜਾਂਦੇ ਕਹਿੰਦੇ। ਮੀਂਹ ਚ ਬਾਬੇ ਤੁਹਾਡੇ ਵਾਸਤੇ ਵੀ ਇੱਕ ਬਲੌਗ ਬਣਾਉਣੇ ਕਿੰਨੇ ਔਖੇ ਆ। ਝੋਟਾ ਫੋਨ ਹੋਣਾ ਨਾ ਬੰਦ ਆਪਣਾ, ਚਾਰਜਰ ਹੈ ਨਹੀਂ ਜਾਂ ਮੀਂਹ ਪਈ ਜਾਂਦਾ।
ਕਿਉਂ ਸਾਡਾ ਝੋਟਾ ਲੋਕ ਦਾ। ਮੀਂਹ ਨੇ ਕੰਮ ਖਰਾਬ ਕਰਤਾ, ਮੀਂਹ ਤੇਜ਼ ਹੋ ਗਿਆ। ਖੜੀਏ 5 ਮਿੰਟ ਯਾਰ। ਮੀਂਹ ਆ ਗਿਆ ਜ਼ਿਆਦੇ। ਇੱਧਰ ਕੰਮ ਉੱਧਰ ਵੀ ਚੱਲੀ ਜਾਂਦਾ ਬਾਬਾ, ਫਤਿਹ ਪੂਰਾ ਪੂਰਾ ਬਾਬੇ। ਸਿਸਟਮ ਝੋਟਾ ਕਰਦਾ ਉਹ। ਵੀਡੀਓ ਬਹੁਤ ਸੋਹਣੀ ਬਣਦੀ ਹੈ ਨਾ ਮੀਂਹ 'ਚ। ਵੀਡੀਓ ਕਿੰਨੀ ਘੈਂਟ ਬਣਦੀ ਮੀਂਹ 'ਚ। ਲਾ ਦੇ ਆ। ਹਾਂ, ਚੱਲੀਏ, ਅੱਗੇ ਚੱਲੀਏ। ਰੁਕ ਜਾ। ਪੂਰੀ ਲੱਗ।
ਇਹਨੂੰ ਉਹਨਾਂ ਨੂੰ ਬਾਜ ਮਾਰ ਕੇ ਲੈ ਗਿਆ ਸਾਰੇ ਜਣੇ ਆਜੋ, ਪੰਗਾ ਪੈ ਸਕਦਾ। ਸਾਰਿਆਂ ਨੂੰ ਸੱਦ ਲਾ, ਪੰਗਾ ਪੈ ਸਕਦਾ।
ਆਪਾਂ ਵੇਟ ਕਰਕੇ ਛੱਡਣਾ ਬਾਲੇ ਪੰਗਾ ਪੈਣ ਨੂੰ ਗੜੀ ਹੋਈ ਆ।
ਪੰਗਾ ਪੈ ਸਕਦਾ ਹੁਣ, ਆਜੋ ਸਾਰੇ।
ਓਏ, ਆਪਣੇ ਵਾਲੇ ਤਾਂ ਰੋਕੀ ਖੜੇ ਆ। ਓਏ, ਕੀ ਹੋ ਗਿਆ?
ਅਸੀਂ ਕਵਾਂਗੇ ਲੜਾਈ ਬਣੀ। ਤੁਸੀਂ ਕੌਣ? ਉਹ ਵੀ ਸਾਡਾ ਭੱਜਣ ਵਾਲਾ ਆ। ਕੀ ਹੋਇਆ? ਉਹ ਕਹਿੰਦੇ ਵੀ ਰਸਤਾ ਕਹਿੰਦੇ ਰੋਕੀ ਜਾਂਦੇ, ਮੈਂ ਕਿਹਾ ਪੁੱਛੋ ਜਾ ਕੇ।